ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਆ ਤੇ ਆਪਾਂ ਬੈਠੇ ਅੰਦਰ ਬਾਹਰ ਵਿਹੜੇ 'ਚ।
ਲਓ ਮੰਮਾ, ਪੈਨ ਤੇ ਕਾਪੀ।
ਇਹ ਕਾਪੀ ਨਹੀਂ ਲੈਣੀ ਤਾਂ ਹਿਸਾਬ ਵਾਲੀ, ਦੂਸਰੀ ਲਿਆ ਦੇਖੋ ਹੋਰ। ਇੱਥੇ ਬੈਠੇ ਆਂ ਜੀ ਇੱਧਰ ਦੁਕਾਨ ਦੇ ਮੂਹਰੇ ਵਿਹੜੇ 'ਚ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ। ਚੱਲ ਹਾ ਲਿਆ, ਤਾਂ ਪੇਜ ਪੜਨਾ ਹੀ ਇਹਦੇ ਤੋਂ।
ਇਹ ਲੈ ਲਓ। ਬੱਚੇ ਨੂੰ ਵਿਆਹ ਵੀ ਸਿੱਖਣਾ।
ਹਾਂ। ਤੇ ਹਾਂਜੀ, ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਤੋਂ ਵੀ ਤੁਸੀਂ ਕਰ ਦਿਆ ਕਰੋ, ਜ਼ਰੂਰ ਕਰ ਦਿਆ ਕਰੋ। ਤੇ ਉਧਰ ਅੰਦਰ ਹੁਣੇ ਬਾਹਰ ਖੋਲ੍ਹਿਆ ਹੋਇਆ ਸੀਗਾ ਤੇ ਸੇਕ ਜਿਹਾ ਵਾਲਾ ਮਾਰੀ ਜਾਂਦਾ ਸੀ, ਜਿਹੜਾ ਖਿੜਕਿਆ ਸੀਗਾ, ਤੇ ਮੈਂ ਇੱਧਰ ਬੈਠ ਗਈ ਸੀ ਬਾਹਰ। ਮੈਂ ਕਿਹਾ ਚਲੋ ਹਵਾ ਜੀ ਆਉਂਦੀ ਆ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਬੱਦਲ ਤਾਂ ਬਣੇ ਪਏ ਆ ਤੇ ਪਰ ਮੀਂਹ ਮੂੰਹ ਆਉਣ ਦਾ ਕੋਈ ਪਤਾ ਨਹੀਂ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਹੀ ਜ਼ਿਆਦਾ ਹੋਈ ਪਈ ਗਰਮੀ ਦਾ ਕੋਈ ਹਾਲ ਨਹੀਂ ਹੈਗਾ ਜੀ। ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਫਿਰ ਥੋੜ੍ਹੇ ਚਿਰ 'ਚ। ਸਬਜ਼ੀ ਬਣਾਇਆ ਹੈ ਆਪਾਂ, ਰੋਟੀ ਆਪਾਂ 8 ਕੁ ਵਜੇ ਜਾ ਕੇ ਲਾਵਾਂਗੇ।
ਬਣਾ ਲਿਆ।
ਮੀਂਹ ਪਿਆ ਹਨਾ ਕਿਤੇ ਆਪਣੇ ਤਾਂ।
ਆ ਵੀ ਲੈ।
ਭਰ ਲਈ ਟੈਂਕੀ ਤੋਂ ਮੋਟਰ ਛੱਡਤੀ। ਰੋਟੀ ਖਾਓ। ਲੱਗ ਗਿਆ ਚੰਗਾ ਨਹੀਂ, ਮੇਰੇ ਗਾਲਾਂ ਗੁਲਾ ਪਈ ਤਾਂ ਮੈਂ ਤਾਂ ਮਰੀ ਜਾਊਂ। ਉਹ ਤੇ ਮੈਨੂੰ ਐ ਲੱਗਦਾ ਉੱਥੇ ਬੈਠ ਕੇ ਜਾਂਦੇ ਮੈਂ ਬਸ ਗਈ। ਯਾਰ ਆ ਗਿਆ ਜੀ, ਮੀਂਹ ਆ ਗਿਆ। ਸਾਹ ਨਹੀਂ ਹੁੰਦਾ ਮੈਨੂੰ ਹੋਰ। ਇੰਨਾ ਮੀਂਹ ਪਾ ਦੇ ਰੱਬਾ, ਇੰਨਾ ਮੀਂਹ ਪਾ ਦੇ।
ਆਵੇ ਜਾਣ ਕੇ ਇਹਨਾਂ ਨੂੰ ਮੁਸਕ ਆਵੇ, ਉਹਨੇ ਦੁਕਾਨ ਚੱਲਣ ਲੱਗ ਗਏ, ਤੁਹਾਨੂੰ ਸਬਰ ਕਰ, ਸ਼ਾਂਤੀ ਰੱਖ। ਆਈ ਜਾਂਦਾ ਮੀਂਹ ਹੁਣ। ਕੀ ਹਾਲ ਚਾਲ ਹੈ ਜੀ? ਵਧੀਆ ਜੀ, ਠੀਕ ਠਾਕ। ਤੇ ਅੱਜ ਆਪਣੇ ਨਾ ਮੀਂਹ ਆ ਰਿਹਾ, ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈ ਰਹੀ ਹੈ ਤੇ ਸਹਿਜ ਖੜਾ ਦੁੱਧ ਕੋਲ, ਦੁੱਧ ਦਿੱਤਾ ਧਰਿਆ ਵਾ। ਤੇ ਅੱਜ ਥੋੜਾ ਜਿਹਾ ਮੌਸਮ 'ਚ ਸੁਧਾਰ ਹੋ ਗਿਆ, ਥੋੜਾ ਜਿਹਾ ਸੁਧਾਰ ਹੋ ਗਿਆ ਵੀ ਗਰਮੀ ਜਿਹੀ ਤੋਂ ਰਾਹਤ ਜਿਹੀ ਮਿਲ ਗਈ, ਬਾਹਲੀ ਤਾਂ ਨਹੀਂ। ਤੇ ਇੱਧਰ ਆਪਾਂ ਕੱਪੜੇ ਧੋਈ ਜਾਂਦੇ ਆ। ਬਾਕੀ ਵਧੀਆ ਜੀ, ਠੀਕ ਠਾਕ ਆ। ਥੋੜਾ ਜਿਹਾ ਗਰਮੀ ਤੋਂ ਸਾਹ ਆ ਗਿਆ ਅੱਜ, ਬਹੁਤ ਜ਼ਿਆਦਾ ਗਰਮੀ ਹੈ। ਮੈਨੂੰ ਤਾਂ ਕੁਛ ਬੁਰਾ ਹਾਲ ਹੀ ਹੋਇਆ ਵੀ ਮੇਰੇ ਤਾਂ ਗਰਮੀ ਨਾਲ। ਅੱਖਾਂ ਉੱਖਾਂ ਤੋਂ ਦਿਸਣੋਂ ਹਟਿਆ ਪਿਆ, ਗੰਦੇ ਗੰਦੇ ਜਿਹੇ ਜਾਲੇ ਆਈ ਜਾਂਦੇ ਅੱਖਾਂ 'ਤੇ ਤੇ ਮੱਚੀ ਜਾਂਦੀਆਂ। ਕੱਲ੍ਹ ਵੀ ਠੰਡੇ ਪਾਣੀ ਨਾਲ ਛਿੱਟੇ ਛੁੱਟੇ ਜਿਹੇ ਮਾਰੇ ਸੀ ਤੇ ਅੱਜ ਵੀ। ਹੋਰ ਵਧੀਆ ਜੀ, ਠੀਕ ਠਾਕ ਹੈ ਨਾ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ, ਲਾਈਕ ਸ਼ੇਅਰ ਵੀ ਕਰਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਵੀ ਕਰਿਆ ਕਰੋ, ਹਨਾ। ਤੇ ਹੋਰ ਆਪਾਂ ਵਧੀਆ ਜੀ, ਠੀਕ ਠਾਕ ਹਾਂ ਤੇ ਆਸ ਕਰਦੇ ਜੀ ਮੇਰੇ ਭੈਣ ਭਰਾ ਵਧੀਆ ਠੀਕ ਠਾਕ ਹੋਣਗੇ। ਤੇ ਸ਼ੁਰੂ ਤੋਂ ਐਂਡ ਤੱਕ ਪਲੀਜ਼ ਵੀਡੀਓ ਸਾਰੀ ਵੇਖਿਆ ਕਰੋ ਜੀ, ਹਨਾ, ਤੇ ਕਮੈਂਟ ਕਰਿਆ ਕਰੋ। ਆਪਣੇ ਹੈਂਡ ਵਰਕ ਵਾਲੇ ਸੂਟ ਆਉਣ ਵਾਲੇ ਆ, ਦੋ ਕੁ ਦਿਨਾਂ ਦੇ ਵਿੱਚ ਆ ਜਾਣਗੇ ਤੇ ਫਿਰ ਆਪਾਂ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੀਂਹ ਆਈ ਜਾਂਦਾ ਅੱਜ ਥੋੜ੍ਹਾ ਥੋੜ੍ਹਾ ਬਾਹਰ। ਤੇ ਮੈਂ ਕੱਪੜੇ ਸੁੱਕਣੇ ਪਾ ਦਿਆਂ ਸਟੈਂਡ ਤੇ, ਦੁੱਧ ਨੂੰ ਉਬਾਲਾ ਆ ਜਾਂਦੇ, ਫਿਰ ਆਪਾਂ ਚੱਲਦੇ ਹਾਂ ਦੁਕਾਨ ਤੇ। ਬਾਕੀ ਵਧੀਆ ਜੀ, ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਹੈ। ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ, ਠੀਕ ਹੈ ਨਾ।
ਆਪਾਂ ਇੱਥੋਂ ਤੱਕ ਆਏ ਹਾਂ, ਤੁਹਾਡੇ ਆਸਰੇ ਆਏ ਹਾਂ, ਗਾਂਹ ਵੀ ਜਾਣਾ, ਤੁਹਾਡੇ ਆਸਰੇ ਜਾਣਾ। ਤੇ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਰਿਆਂ ਦੀਆਂ ਆਸਾਂ, ਉਮੀਦਾਂ, ਸੁਪਨੇ ਜੋ ਵੀ ਹੈ, ਪਰਮਾਤਮਾ ਸਭ ਦੇ ਪੂਰੇ ਕਰੇ। ਚਲੋ ਜੀ, ਹਨਾ, ਮੀਂਹ ਆਉਣਾ ਵੀ ਜ਼ਰੂਰੀ ਹੈ ਕੰਮਕਾਰ ਵਾਲਿਆਂ ਇਨਸਾਨਾਂ ਵਾਸਤੇ। ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ। ਵਾਹਿਗੁਰੂ ਕਰੇ ਜੀ ਸਾਰਿਆਂ ਤੇ ਮਹਾਰਾਜ ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਤਰੱਕੀਆਂ ਦੇਵੇ। ਪਲੀਜ਼ ਜੀ ਪਲੀਜ਼ ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ। ਚਲੋ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।